ਅੱਜ ਅਸੀਂ ਵਿਧਾਨ ਸਭਾ ਦਾ ਜਿਹੜਾ ਘਿਰਾਓ ਹੈ, ਉਹ ਰੱਖਿਆ ਸੀਗਾ। ਮਗਰਲੇ 3 ਸਾਲਾਂ ਤੋਂ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਔਰਤਾਂ, ਮਹਿਲਾਵਾਂ ਨੂੰ ਬੇਵਕੂਫ ਬਣਾ ਰਹੀ ਹੈ। ਉਹਨਾਂ ਨਾਲ ਧੋਖਾ ਕੀਤਾ ਗਿਆ ਕਿ ਅਸੀਂ 1000 ਰੁਪਇਆ ਮਹੀਨਾ ਦੇਵਾਂਗੇ। ਅੱਜ ਉਹ 3 ਸਾਲ ਬੀਤ ਗਏ, 36,000 ਰੁਪਇਆ ਜਿਹੜਾ ਬਕਾਇਆ ਹੈ, ਸਾਡੀ ਮੰਗ ਹੈ ਕਿ ਬਜਟ ਦੇ ਵਿੱਚ 36,000 ਰੁਪਏ ਦੀ ਜਿਹੜੀ ਉਹ ਦੇਣ ਦੀ ਆ, ਉਹ ਪ੍ਰੋਵੀਜ਼ਨ ਰੱਖਣ ਤੇ ਨਾਲ ਹੀ ਅੱਗੇ ਤੋਂ 1100 ਰੁਪਇਆ ਪ੍ਰਤੀ ਮਹੀਨਾ ਔਰਤਾਂ ਨੂੰ ਦਿੱਤਾ ਜਾਵੇ। ਇਹਦੇ ਨਾਲ ਨਾਲ ਸਾਡੀ ਮੰਗ ਹੈ, ਇਹਨਾਂ ਨੇ ਕਿਹਾ ਸੀ 2500 ਰੁਪਇਆ ਪੈਨਸ਼ਨ ਕਰਾਂਗੇ, ਅੱਜ 1500 ਰੁਪਇਆ ਪੈਨਸ਼ਨ ਹੈ, ਕਾਂਗਰਸ ਵੇਲੇ ਦੀ ਹੈ। ਅਸੀਂ ਸਵਾਲ ਕਰਨਾ ਹੈ ਭਗਵੰਤ ਮਾਨ ਨੂੰ ਕਿ ਚੁਣੀ ਹੋਈ ਸਰਕਾਰ ਦੇ 3 ਸਾਲ ਹੋ ਗਏ, ਸਾਰਾ ਪੰਜਾਬ ਅੱਜ ਸੜਕਾਂ ਤੇ ਹੈ। ਅੱਜ ਪੰਜਾਬ ਦੀਆਂ ਮਹਿਲਾਵਾਂ ਨੇ ਔਰ ਮਹਿਲਾ ਕਾਂਗਰਸ ਨੇ ਤਹੱਈਆ ਕੀਤਾ ਕਿ ਜਿੰਨਾ ਚਿਰ ਬਜਟ ਸਤਰ ਦੇ ਵਿੱਚ ਇਹ ਮਹਿਲਾਵਾਂ ਦੇ ਵਾਸਤੇ 1000 ਰੁਪਿਆ ਔਰ ਬਕਾਇਆ 36,000 ਰੁਪਏ ਦੀ ਪ੍ਰੋਵੀਜ਼ਨ ਨਹੀਂ ਰੱਖਣਗੇ, ਅਸੀਂ ਇਸੇ ਤਰ੍ਹਾਂ ਮਹਿਲਾਵਾਂ ਦੀ ਲੜਾਈ ਲੜਾਂਗੇ ਔਰ ਧਰਨੇ ਲਾਵਾਂਗੇ ਤੇ ਪ੍ਰਦਰਸ਼ਨ ਕਰਾਂਗੇ। ਅੱਜ ਅਸੀਂ ਵਿਧਾਨ ਸਭਾ ਦਾ ਜਿਹੜਾ ਘਿਰਾਓ ਹੈ, ਉਹ ਰੱਖਿਆ ਸੀਗਾ। ਮਗਰਲੇ 3 ਸਾਲਾਂ ਤੋਂ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਔਰਤਾਂ, ਮਹਿਲਾਵਾਂ ਨੂੰ ਬੇਵਕੂਫ ਬਣਾ ਰਹੀ ਹੈ। ਉਹਨਾਂ ਨਾਲ ਧੋਖਾ ਕੀਤਾ ਗਿਆ ਕਿ ਅਸੀਂ 1000 ਰੁਪਇਆ ਮਹੀਨਾ ਦੇਵਾਂਗੇ। ਅੱਜ ਉਹ 3 ਸਾਲ ਬੀਤ ਗਏ, 36,000 ਰੁਪਇਆ ਜਿਹੜਾ ਬਕਾਇਆ ਹੈ, ਸਾਡੀ ਮੰਗ ਹੈ ਕਿ ਬਜਟ ਦੇ ਵਿੱਚ 36,000 ਰੁਪਏ ਦੀ ਜਿਹੜੀ ਉਹ ਦੇਣ ਦੀ ਆ, ਉਹ ਪ੍ਰੋਵੀਜ਼ਨ ਰੱਖਣ ਤੇ ਨਾਲ ਹੀ ਅੱਗੇ ਤੋਂ 1100 ਰੁਪਿਆ ਪ੍ਰਤੀ ਮਹੀਨਾ ਔਰਤਾਂ ਨੂੰ ਦਿੱਤਾ ਜਾਵੇ। ਇਹਦੇ ਨਾਲ ਨਾਲ ਸਾਡੀ ਮੰਗ ਹੈ, ਇਹਨਾਂ ਨੇ ਕਿਹਾ ਸੀ 2500 ਰੁਪਿਆ ਪੈਨਸ਼ਨ ਕਰਾਂਗੇ, ਅੱਜ 1500 ਰੁਪਿਆ ਪੈਨਸ਼ਨ ਹੈ, ਕਾਂਗਰਸ ਵੇਲੇ ਦੀ ਹੈ। ਅਸੀਂ ਸਵਾਲ ਕਰਨਾ ਹੈ ਭਗਵੰਤ ਮਾਨ ਨੂੰ ਕਿ ਚੁਣੀ ਹੋਈ ਸਰਕਾਰ ਦੇ 3 ਸਾਲ ਹੋ ਗਏ, ਸਾਰਾ ਪੰਜਾਬ ਅੱਜ ਸੜਕਾਂ ਤੇ ਹੈ। ਅੱਜ ਪੰਜਾਬ ਦੀਆਂ ਮਹਿਲਾਵਾਂ ਨੇ ਔਰ ਮਹਿਲਾ ਕਾਂਗਰਸ ਨੇ ਤਹੱਈਆ ਕੀਤਾ ਕਿ ਜਿੰਨਾ ਚਿਰ ਬਜਟ ਸਤਰ ਦੇ ਵਿੱਚ ਇਹ ਮਹਿਲਾਵਾਂ ਦੇ ਵਾਸਤੇ 1000 ਰੁਪਿਆ ਔਰ ਬਕਾਇਆ 36,000 ਰੁਪਏ ਦੀ ਪ੍ਰੋਵੀਜ਼ਨ ਨਹੀਂ ਰੱਖਣਗੇ, ਅਸੀਂ ਇਸੇ ਤਰ੍ਹਾਂ ਮਹਿਲਾਵਾਂ ਦੀ ਲੜਾਈ ਲੜਾਂਗੇ ਔਰ ਧਰਨੇ ਲਾਵਾਂਗੇ ਤੇ ਪ੍ਰਦਰਸ਼ਨ ਕਰਾਂਗੇ। ਅੱਜ ਅਸੀਂ ਵਿਧਾਨ ਸਭਾ ਦਾ ਜਿਹੜਾ ਘਿਰਾਓ ਹੈ ਉਹ ਰੱਖਿਆ ਸੀਗਾ। ਮਗਰਲੇ 3 ਸਾਲਾਂ ਤੋਂ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਔਰਤਾਂ, ਮਹਿਲਾਵਾਂ ਨੂੰ ਬੇਵਕੂਫ ਬਣਾ ਰਹੀ ਹੈ। ਉਹਨਾਂ ਨਾਲ ਧੋਖਾ ਕੀਤਾ ਗਿਆ ਕਿ ਅਸੀਂ 1000 ਰੁਪਇਆ ਮਹੀਨਾ ਦੇਵਾਂਗੇ। ਅੱਜ ਉਹ 3 ਸਾਲ ਬੀਤ ਗਏ, 36,000 ਰੁਪਇਆ ਜਿਹੜਾ ਬਕਾਇਆ ਹੈ, ਸਾਡੀ ਮੰਗ ਹੈ ਕਿ ਬਜਟ ਦੇ ਵਿੱਚ 36,000 ਰੁਪਏ ਦੀ ਜਿਹੜੀ ਉਹ ਦੇਣ ਦੀ ਆ ਉਹ ਪ੍ਰੋਵੀਜ਼ਨ ਰੱਖਣ ਤੇ ਨਾਲ ਹੀ ਅੱਗੇ ਤੋਂ 1100 ਰੁਪਇਆ ਪ੍ਰਤੀ ਮਹੀਨਾ ਔਰਤਾਂ ਨੂੰ ਦਿੱਤਾ ਜਾਵੇ। ਇਹਦੇ ਨਾਲ ਨਾਲ ਸਾਡੀ ਮੰਗ ਹੈ, ਇਹਨਾਂ ਨੇ ਕਿਹਾ ਸੀ 2500 ਰੁਪਇਆ ਪੈਨਸ਼ਨ ਕਰਾਂਗੇ, ਅੱਜ 1500 ਰੁਪਇਆ ਪੈਨਸ਼ਨ ਹੈ, ਕਾਂਗਰਸ ਵੇਲੇ ਦੀ ਹੈ। ਅਸੀਂ ਸਵਾਲ ਕਰਨਾ ਹੈ ਭਗਵੰਤ ਮਾਨ ਨੂੰ ਕਿ ਚੁਣੀ ਹੋਈ ਸਰਕਾਰ ਦੇ 3 ਸਾਲ ਹੋ ਗਏ, ਸਾਰਾ ਪੰਜਾਬ ਅੱਜ ਸੜਕਾਂ ਤੇ ਹੈ। ਅੱਜ ਪੰਜਾਬ ਦੀਆਂ ਮਹਿਲਾਵਾਂ ਨੇ ਔਰ ਮਹਿਲਾ ਕਾਂਗਰਸ ਨੇ ਤਹੱਈਆ ਕੀਤਾ ਕਿ ਜਿੰਨਾ ਚਿਰ ਬਜਟ ਸਤਰ ਦੇ ਵਿੱਚ ਇਹ ਮਹਿਲਾਵਾਂ ਦੇ ਵਾਸਤੇ 1000 ਰੁਪਿਆ ਔਰ ਬਕਾਇਆ 36,000 ਰੁਪਏ ਦੀ ਪ੍ਰੋਵੀਜ਼ਨ ਨਹੀਂ ਰੱਖਣਗੇ, ਅਸੀਂ ਇਸੇ ਤਰ੍ਹਾਂ ਮਹਿਲਾਵਾਂ ਦੀ ਲੜਾਈ ਲੜਾਂਗੇ ਔਰ ਧਰਨੇ ਲਾਵਾਂਗੇ ਤੇ ਪ੍ਰਦਰਸ਼ਨ ਕਰਾਂਗੇ।